ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਅਸ਼ਮੀਤ, ਓਏ ਉੱਠ, ਦੁੱਧ ਪੀ।
ਓਹੋ ਡੈਡੀ, ਕਿਉਂ ਸਵੇਰੇ ਸਵੇਰੇ ਠਾਣਾ ਚਾਹੁੰਦੇ ਹੋ?
ਉਹ ਦੁੱਧ ਲੈ ਕੇ ਆਇਆ, ਦੁੱਧ।
ਡੈਡੀ, ਤੁਹਾਨੂੰ ਸਭ ਪਤਾ ਹੈ ਮੈਂ ਦੁੱਧ ਨਹੀਂ ਪੀਂਦੀ, ਫੇਰ ਲੈ ਕੇ ਆ ਜਾਂਦੇ ਹੋ। ਮੈਂ ਕੌਫੀ ਪੀਂਦੀ ਆ, ਹੁਣ ਜਾਓ ਇੱਥੋਂ ਦੀ।
ਦੁੱਧ ਮੈਂ ਤਾਂ ਲੈ ਕੇ ਆਉਣਾ ਵੀ ਤੇਰੀ ਆ ਜਿਹੜੀ ਕੌਫੀ ਵਾਲੀ ਗੰਦੀ ਆਦਤ ਆ ਨਾ, ਉਹ ਛੁੱਟ ਜੂਗੀ। ਕੌਫੀ ਇੰਨੀ ਵਧੀਆ ਨਹੀਂ ਹੈਗੀ ਜਿੰਨੂੰ ਤੂੰ ਸਮਝੀ ਬੈਠੀ ਆ। ਕੌਫੀ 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 ਗੱਲ ਹੈ ਕੋਈ?
ਡੈਡੀ, ਮੈਂ ਤਾਂ ਕੌਫੀ ਪੀਣੀ ਹੈ, ਜਾਓ ਤੁਸੀਂ ਦੁੱਧ ਲੈ ਜਾਓ ਇੱਥੋਂ।
ਇਹ ਨਹੀਂ ਮੰਨਣਾ। ਹੁਣ ਕੌਫੀ ਬਣਾ ਕੇ ਲੈ ਕੇ ਆਵਾਂ ਇਹਦੇ ਵਾਸਤੇ। ਲੈ ਅਸ਼ਮੀਤ ਨੂੰ ਕੌਫੀ ਪਿਲਾ ਦਾਂ ਮੈਂ। ਪਤਾ ਨਹੀਂ ਕੀ ਬਣੂ ਮਰ ਜਾਣੀ ਦਾ ਜਦੋਂ ਵਿਆਹਤੀ। ਮੈਂ ਤਾਂ ਮੁੰਡਿਆਂ ਵਾਂਗੂ ਰੱਖੀ ਹੈਗੀ। ਲੋਕ ਐਵੇਂ ਕਹਿ ਦਿੰਦੇ ਆ ਵੀ ਮਾਵਾਂ ਬਿਨਾਂ ਧੀਆਂ ਰੁਲ ਜਾਂਦੀਆਂ, ਪਰ ਮੈਂ ਤਾਂ ਪੁੱਤਾਂ ਵਾਂਗੂ ਰੱਖੀ ਆ, ਫੁੱਲਾਂ ਵਾਂਗੂ ਸਾਂਭ ਕੇ ਰੱਖੀ ਹੈਗੀ। ਚਲੋ ਦੇਖੀ ਜੂ ਜਿਹੜਾ ਕੁਝ ਬਣੂਗਾ। ਉਹ ਕੌਫੀ ਨਿਕਲ ਗਈ। ਚਲ ਅੱਜ ਤੱਕ ਕੌਫੀ ਪਿਲਾਵਾਂ ਮੇਰੇ ਪੁੱਤ ਨੂੰ, ਮਾਲਕ ਭਲੀ ਕਰੇ। ਉਹ ਲੈ ਬਾਬਾ ਗੁਰੂ ਅਫਸਰੋ, ਕੌਫੀ ਲੈ ਕੇ ਆਏ ਜੀ, ਕੌਫੀ ਪੀ ਲਓ ਅੱਜ, ਪੀਓ ਕੌਫੀ।
ਤੁਸੀਂ ਕੌਫੀ ਲੈ ਆਏ ਮੇਰੇ ਵਾਸਤੇ?
ਹਾਂ, ਕੌਫੀ ਲੈ ਕੇ ਆਈ ਸਾਡੇ ਅਫਸਰ ਸਾਹਿਬ ਵਾਸਤੇ। ਹੋਰ ਕੀ ਹੈ?
ਡੈਡੀ, ਕਾਹਤੋਂ ਮਜ਼ਾਕ ਕਰਦੇ ਹੋ ਸਵੇਰੇ ਸਵੇਰੇ?
ਮਜ਼ਾਕ ਨਾ ਕਰਾਂ ਤਾਂ ਹੋਰ ਕੀ ਕਰਾਂ? ਟਾਈਮ ਦੇਖ ਲੈ, ਸੂਰਜ ਦੇਖ ਲੈ, ਗੋਡੇ ਗੋਡੇ ਚੜ ਗਿਆ। ਟਾਈਮ ਨਾਲ ਉੱਠ ਜਾਇਆ ਕਰ ਪੁੱਤ, ਮਾੜਾ ਮੋਟਾ ਕੰਮ ਕਾਜ ਕਰ ਲਿਆ ਕਰ ਕੋਈ, ਮਾੜਾ ਮੋਟਾ ਤਾਂ ਸਿੱਖ ਲੈ ਤੂੰ। ਹੋਰ
ਡੈਡੀ, ਕੀ ਲੋੜ ਹੈ ਸਿੱਖਣ ਦੀ?
ਕਿਉਂ ਨਹੀਂ ਲੋੜ ਹੈਗੀ?
ਮੈਂ ਕਿਹੜਾ ਕੰਮ ਕਰਨਾ ਹੁਣ?
ਕਿਉਂ ਨਹੀਂ ਕਰਨਾ ਪੁੱਤ? ਉੱਥੇ ਤੈਨੂੰ ਕੋਈ ਕੌਫੀ ਨਹੀਂ ਬਣਾ ਕੇ ਦਿੰਦਾ।
ਕੋਈ ਨਹੀਂ ਡੈਡੀ।
ਉੱਥੇ ਬਣਾ ਕੇ ਦੇਣੀ ਪਿਆ ਕਰਨੀ ਆ ਸੱਸ ਨੂੰ, ਸਹੁਰੇ ਨੂੰ, ਘਰ ਵਾਲੇ ਨੂੰ। ਨਹੀਂ ਸਵੇਰੇ ਗਾਲਾਂ ਪਿਆ ਕਰਨਗੇ ਤੇਰੇ। ਇਹ ਧਿਆਨ 'ਚ ਰੱਖੀ ਗੱਲ ਮੇਰੀ।
ਡੈਡੀ, ਉਦੋਂ ਦੀ ਉਦੋਂ ਦੇਖਾਂਗੇ, ਹਾਲੇ ਕਿਹੜਾ ਮੇਰਾ ਵਿਆਹ ਕਰ ਰਹੇ ਹੋ ਤੁਸੀਂ?
ਉਹ ਕਰਨਾ ਤਾਂ ਹੈਗਾ ਪੁੱਤ, ਮਾੜਾ ਮੋਟਾ ਕੰਮ ਕੋ ਸਿੱਖ ਲਿਆ ਕਰ, ਮਾੜਾ ਮੋਟਾ ਟਾਈਮ ਨਾਲ ਉੱਠ ਜਾਇਆ ਕਰ ਪੁੱਤ। ਹੋਰ ਕੀ ਹੈ? ਜਿਹੜੇ ਕਹਿੰਦੇ ਟਾਈਮ ਨਾਲ ਬੰਦੇ ਉੱਠਦੇ ਨਾ, ਬਰਕਤਾਂ ਹੁੰਦੀਆਂ ਟਾਈਮ ਨਾਲ ਉੱਠਣ ਨਾਲ। ਹੋਰ ਕਿਆ?
ਡੈਡੀ, ਕੀ ਲੋੜ ਹੈ? ਮੈਂ ਤਾਂ ਕੰਮ ਵਾਲੀ ਲੈ ਜਾਣੀ ਆਪਣੇ ਨਾਲ, ਉੱਥੇ ਕੰਮ ਕਰ ਦਿਆ ਕਰੂਗੀ ਉਹ।
ਕੰਮ ਨਾਲ ਲੈ ਉਹ ਜਾਊਗੀ ਹੈ।
ਹੋਰ ਕੀ ਡੈਡੀ।
ਉਹਦੇ ਜਿਹੜੇ ਚਾਰ ਨਿਆਣੇ ਨੇਗੇ, ਉਹਨਾਂ ਨੂੰ ਕੌਣ ਸਾਂਭੂ? ਮੈਂ ਸਾਂਭੂ ਉਹਨਾਂ ਨੂੰ?
ਡੈਡੀ, ਤੁਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ ਸਵੇਰੇ ਸਵੇਰੇ? ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ। ਨਾਲੇ ਤੁਸੀਂ ਕੰਮ ਕਰਦੇ ਹੀ ਕਿਉਂ? ਕੰਮ ਵਾਲੀ ਹੈਗੀ ਤਾਂ ਹੈ।
ਉਹ ਪੁੱਤ ਕੰਮ ਵਾਲੀ ਹੈਗੀ ਆ, ਪਰ ਘਰ ਦੇ ਕੰਮ ਤਾਂ ਕੁਝ ਆਪ ਕਰ ਲੈਣੇ ਚਾਹੀਦੇ ਆ। ਵਧੀਆ ਹੱਡ ਪੈਰ ਚੱਲਦੇ ਰਹਿੰਦੇ ਆ।
ਤੁਸੀਂ ਤਾਂ ਸਵੇਰੇ ਸਵੇਰੇ ਨਾ ਤੁਸੀਂ ਤਾਂ ਸਵੇਰੇ ਸਵੇਰੇ ਨਾ ਘਰ ਸਾਰਾ ਸਿਰ ਤੇ ਚੱਕਿਆ ਹੁੰਦਾ ਹੈ। ਘਰੇ ਤਾਂ ਹਟ ਜਾਇਆ ਕਰੋ, ਸਵੇਰੇ ਸਵੇਰੇ ਵੀ ਨਹੀਂ ਹਟਦੇ ਤੁਸੀਂ ਮਜ਼ਾਕ ਕਰਨੋਂ।
ਆਹੋ, ਤੈਨੂੰ ਤਾਂ ਮਜ਼ਾਕ ਲੱਗਣਾ ਨਾ, ਤੈਨੂੰ ਕੰਮ ਨੂੰ ਕਹਿਣਾ ਮੈਂ, ਤੈਨੂੰ ਤਾਂ ਮਜ਼ਾਕ ਲੱਗਦਾ ਹੈ। ਉਹ ਸਿੱਖ ਲੈ, ਮੈਨੂੰ ਗਾਲਾਂ ਕੱਢਿਆ ਕਰੂ ਤੇਰੀ ਸੱਸ ਵੀ ਕੰਜਰ ਨੇ ਕੁਛ ਸਿਖਾਇਆ ਨਹੀਂ ਕੰਮ, ਹੋਰ ਕੀ ਆ।
ਕਿਵੇਂ ਦੀਆਂ ਗੱਲਾਂ ਕਰਦੇ ਹੋ ਡੈਡੀ, ਉਹਨੂੰ ਤੁਸੀਂ ਕਦੋਂ ਕੰਮ ਆਉਂਗੇ?
ਆਹੋ ਆਹੋ, ਬਾਲੀ ਸਿਆਣੀ। ਚੱਲ ਪੀ ਲੈ ਕੌਫੀ।
ਚੰਗਾ ਡੈਡੀ। ਡੈਡੀ ਦਾ ਵੀ ਨਾ ਕੀ ਕਹਾਂ, ਸਵੇਰੇ ਸਵੇਰੇ ਵੀ ਨਹੀਂ ਹਟਦੇ।
ਉਹ ਘਰੇ ਆ ਬਾਈ?
ਆਜੋ ਆਜੋ ਬਾਈ, ਲੰਘਿਓ, ਬੈਠੋ।
ਅੱਛਾ, ਆਏ ਬਾਈ ਆਏ। ਹੋਰ ਬਾਈ ਠੀਕ ਹੈ?
ਹਾਂ, ਮੈਂ ਠੀਕ ਠਾਕ ਬਾਈ, ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਹੈ ਸਾਰਾ?
ਸਾਰੇ ਠੀਕ ਆ ਬਾਈ, ਆਪਣੇ ਦੱਸ, ਤੂੰ ਠੀਕ ਹੈਗਾ?
ਬਹੁਤ ਵਧੀਆ, ਬਾਬੇ ਨਾਨਕ ਦੀ ਮਿਹਰ ਹੈ। ਤੇ ਕੰਮਕਾਜ ਵੀ ਵਧੀਆ ਸਾਰਾ?
ਬਹੁਤ ਵਧੀਆ, ਬਹੁਤ ਵਧੀਆ। ਆਪਣੇ ਦੱਸ, ਖੇਤੀਬਾੜੀ ਵਧੀਆ?
ਚਲੋ ਸਾਰਾ ਵਧੀਆ, ਸਾਰਾ ਵਧੀਆ। ਵੱਢ ਵਢਾਈ ਹੋ ਗਈ ਸੀਗੀ, ਨਿਬੇੜਤਾ ਸਾਰਾ ਕੰਮਕਾਜ ਤੇ ਕਣਕ ਵੀ ਬੀਜਤੀ ਸੀਗੀ, ਹੁਣ ਫ੍ਰੀ ਸੀਗੇ।
ਅੱਛਾ, ਹਾਂ। ਅੱਛਾ।
ਤੇ ਕਿਵੇਂ ਆਉਣੇ ਹੋ ਤੁਹਾਡੇ?
ਅੱਛਾ। ਆਪਣੀ ਅਸ਼ਮੀਤ ਨਹੀਂ ਦਿੰਦੀ?
ਉਹ ਭੈਣ ਜੀ ਤਿਆਰ ਹੋ ਰਹੀ ਸੀ, ਕਾਲਜ ਜਾਣਾ ਸੀ ਉਹਨੇ।
ਤੇ ਉਹਦੀ ਪੜ੍ਹਾਈ ਤਾਂ ਪੂਰੀ ਹੋ ਗਈ ਸੀ ਬਾਈ?
ਪੜ੍ਹਾਈ ਤਾਂ ਪੂਰੀ ਹੋ ਗਈ ਸੀਗੀ, ਉਹ ਕਹਿੰਦੀ ਕੋਈ ਕਾਗਜ਼ ਪੱਤਰ ਰਹਿੰਦੇ ਆ ਜੀ ਕਾਲਜ ਵਿੱਚ, ਉਹ ਲੈਣ ਜਾਣਾਗਾ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਅ, ਅਸਮੀਤ, ਉਹ ਤੇਰੀ ਤਾਈ ਆਈ ਆ ਪੁੱਤ, ਆ ਜਾ।
ਹਾਂਜੀ, ਆ ਗਈ ਬਸ ਮੈਂ।
ਬਾਕੀ ਲਓ, ਆ ਗਈ ਕੁੜੀ।
ਤਾਈ ਸਤਿ ਸ੍ਰੀ ਅਕਾਲ।
ਮਿਲਣਾ ਤੇਰੀ ਤਾਈ ਨੂੰ, ਯਾਦ ਕਰੀ ਜਾਂਦੀ ਸੀ ਤਾਈ ਤੇਰੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਠੀਕ ਹੈ?
ਮੈਂ ਤਾਂ ਵਧੀਆ, ਤੁਸੀਂ ਦੱਸੋ?
ਹਾਂ ਪੁੱਤ, ਮੈਂ ਵੀ ਠੀਕ ਆ।
ਹੋਰ ਕੀ ਕਰਦੇ ਸੀਗੇ?
ਹੋਰ ਕੁਛ ਨਹੀਂ, ਬਸ ਤੈਨੂੰ ਮਿਲਣ ਆਈ ਸੀ, ਮੈਂ ਕਿਹਾ ਮੈਂ ਮਿਲਿਆ ਮਨਸੀਤ ਨੂੰ।
ਅੱਛਾ ਡੈਡੀ, ਮੈਨੂੰ ਇੱਕ ਕੰਮ ਸੀਗਾ।
ਹਾਂ ਦੱਸ ਕੀ ਆ?
ਮੈਨੂੰ ਥੋੜੇ ਪੈਸੇ ਚਾਹੀਦੇ ਸੀਗੇ।
ਪੈਸੇ ਕੀ ਕਰਨੇ ਆ?
ਮੈਂ ਨਾ ਸੂਟ ਲੈਣੇ ਆ।
ਲੈ
ਤੂੰ ਹੁਣ ਤਾਂ ਸੂਟ ਲੈ ਕੇ ਆਈ ਸੀਗੀ।
ਡੈਡੀ ਦੇ ਦਿਓ ਨਾ, ਨਵੇਂ ਸੂਟ ਆਏ ਆ, ਮੇਰਾ ਜੀ ਕਰ ਗਿਆ, ਹੁਣ ਮੈਂ ਲੈਣ ਜਾਣੇ ਆ।
ਉਹ ਜਿਹੜੇ ਦਸ ਦਿਨ ਪਹਿਲਾਂ ਸੂਟ ਲੈ ਕੇ ਆਈ ਆ, ਉਹ ਪੁਰਾਣੇ ਹੋ ਗਏ ਹੁਣ?
ਡੈਡੀ ਤੁਹਾਨੂੰ ਪਤਾ ਤਾਂ ਹੈ ਮੈਂ ਸੂਟਾਂ ਪਿੱਛੇ ਤਾਂ ਰੱਜਦੀ ਨਹੀਂ।
ਕਿੰਨੇ ਪੈਸੇ ਲੈਣੇ ਹੈਗੇ?
ਚਾਰ ਪੰਜ ਹਜ਼ਾਰ ਦੇ ਦਿਓ ਮੈਨੂੰ ਤਾਂ।
ਲੈ ਦੱਸ,
ਚਾਰ ਪੰਜ, ਇਹ ਨਾ ਕੁੜੀ ਰੱਜੀ ਸੂਟਾਂ ਨਾਲ। ਲੈ ਕੱਢ ਲੈ ਤੂੰ।
ਇੰਨੇ ਝੂਠ ਨਹੀਂ।
ਇਹ ਤਾਂ ਹੁਣ ਮੈਂ ਸਾਰੇ ਲੈ ਕੇ ਜਾਊਂ।
ਉਹ ਛੇ ਸੱਤ ਹਜ਼ਾਰ ਹੈ, ਤੈਨੂੰ ਘੱਟ ਪੈਸੇ ਚਾਹੀਦੇ ਹੈਗੇ।
ਲੈ
ਓਹੋ ਡੈਡੀ, ਫਿਰ ਕੀ ਹੋ ਗਿਆ, ਜਿੰਨੇ ਸੂਟ ਆਣਗੇ ਬਾਕੀ ਜਿਹੜੇ ਪੈਸੇ ਬਚੇ ਉਹ ਮੈਂ ਤੁਹਾਨੂੰ ਮੋੜ ਦਾਂਗੀ ਆ ਕੇ।
ਉਹ ਮੋੜਨੇ ਤਾਂ ਮੈਨੂੰ ਪਤਾ ਤਾਂ ਕਿਹੜੇ ਮੋੜਨੇ ਹੈਗੇ, ਇਹ ਨਹੀਂ ਹੁਣ ਮੁੜਦੇ।
ਚਲੋ ਠੀਕ ਹੈ, ਹੁਣ ਮੈਂ ਜਾ ਰਹੀ ਹਾਂ।
ਐਵੇਂ ਨਾ ਪੈਸੇ ਖਰਾਬ ਕਰੀ ਜਾ ਕਰ।
ਬਾਈ, ਤੈਨੂੰ ਨਹੀਂ ਲੱਗਦਾ ਤੂੰ ਕੁੜੀ ਨੂੰ ਕੋਈ ਜ਼ਿਆਦਾ ਹੀ ਚਮੜਾਈ ਜਾਂਦਾ? ਇੰਨੇ ਪੈਸੇ ਨਹੀਂ ਜਵਾਕਾਂ ਨੂੰ ਖ- ਖਰਾਬ ਕਰਾਈਦੇ ਹੁੰਦੇ।
ਉਹ ਬਾਈ, ਛੋਟੀ ਜਿਹੀ ਹੁੰਦੀ ਇਹਦੀ ਮਾਂ ਮਰ ਗਈ ਸੀਗੀ, ਮੁੰਡਿਆਂ ਵਾਂਗੂ ਪਾਲਿਆ। ਮੈਂ ਤਾਂ ਇਹਦੇ ਪੂਰੇ ਸ਼ੌਕ ਪੂਰੇ ਕਰਦਾਗਾ। ਕੰਮ ਵਾਲੀ ਘਰੇ ਲਾ ਰੱਖੀ ਹੈਗੀ, ਕੰਮ ਨਹੀਂ ਇਹ ਤੋਂ ਕਰਵਾਉਂਦਾ ਕੋਈ।
ਉਹ ਬਾਈ, ਇਹੀ ਤਾਂ ਤੈਨੂੰ ਮੈਂ ਕਹਿੰਨੀ ਆ ਵੀ ਜਦੋਂ ਇਹਦੀ ਨਿੱਕੀ ਜੀ ਦੀ ਮਾਂ ਵਰਗੀ ਸੀ, ਤੂੰ ਇਹਨੂੰ ਬਾਹਲਾ ਚਮੜਾਈ ਜਾਂਦਾ। ਕੁੜੀਆਂ ਤੋਂ ਤਾਂ ਕੰਮ ਸਿਖਾਈਦਾ ਹੁੰਦਾ। ਆ ਕੱਲ ਨੂੰ ਇਹਨੇ ਬਗਾਨੇ ਘਰੇ ਜਾਣਾ, ਫਿਰ ਅਗਲੇ ਤਾਂ ਗਾਹਾਂ ਕੰਮ ਭਾਲਣਗੇ।
ਉਹ ਬਾਈ, ਕੱਲ ਕਿਹਨੇ ਦੇਖੀ ਹੈਗੀ? ਮੈਨੂੰ ਤਾਂ ਐ ਵੀ ਅੱਜ ਇਹਦੇ ਸ਼ੌਕ ਪੂਰੇ ਕਰਦੀ ਏ, ਅੱਜ ਨਜ਼ਾਰਾ ਲੈ ਲੇ, ਕੱਲ ਨੂੰ ਖਬਰ ਨੂੰ ਕਿਹੋ ਜਿਹੇ ਮਿਲਣਗੇ ਹਨਾ, ਐ ਨਾ ਕਵੇ ਮੈਂ ਮਾਂ ਵਾਰੀ ਹੈਗੀ।
ਉਹ ਬਾਈ, ਇਹ ਤਾਂ ਠੀਕ ਹੈ, ਫਿਰ ਤਾਂ ਹੀ ਤਾਂ ਕਹਿੰਦੇ ਆ ਬਗਾਨੇ ਘਰੇ ਤਾਂ ਅਗਲਾ ਕੰਮ ਹੀ ਭਾਲਦਾ ਹੁੰਦਾ। ਬਗਾਨੇ ਘਰੇ ਨਹੀਂ ਇੰਨੇ ਸ਼ੌਂਕ ਪੂਰੇ ਹੋਣੇ ਇਹਦੇ, ਫਿਰ ਇਹ ਇੱਥੇ ਸ਼ੌਂਕ ਪੂਰੇ ਹੁੰਦੇ ਨੇ, ਇਹ ਗਾਹਾਂ ਵੀ ਗਾਹਾਂ ਹੀ ਭਾਲੂਗੀ।
ਉਹ ਗਾਹਾਂ ਵੀ ਵਧੀਆ ਲੱਭ ਲਾਂਗੇ, ਬਥੇਰੀ ਜ਼ਮੀਨ ਜਾਇਦਾਦ ਦਾ ਸੁੱਖ ਨਾਲ, ਘਾਟਾ ਕਿਸ ਚੀਜ਼ ਦਾ ਆਪਣਾ?
ਚਲੋ ਉਹ ਤਾਂ ਠੀਕ ਹੈ, ਤੇ ਫਿਰ ਮੈਂ ਵੀ ਆਈ ਆਈ ਸੀ।
ਅੱਛਾ।
ਸਾਡੀ ਰਿਸ਼ਤੇਦਾਰੀ 'ਚ ਇੱਕ ਮੁੰਡਾ ਹੈਗਾ।
ਅੱਛਾ।
ਕੁੜੀ ਤਾਂ ਉਹਨਾਂ ਦੀ ਵਿਆਹੀ ਹੋਈ ਹੈ, ਛੋਟਾ ਜਿਹਾ ਪਰਿਵਾਰ ਹੈ।
ਠੀਕ ਹੈ।
ਤੇ ਮੈਂ ਕਿਹਾ ਆਪਾਂ ਉੱਥੇ ਰਿਸ਼ਤਾ ਕਰ ਦਈਏ ਇਹਦਾ, ਬਾਹਲਾ ਹੀ ਸਾਊ ਪਰਿਵਾਰ ਹੈ ਤੇ ਛੋਟਾ ਪਰਿਵਾਰ ਹੈ।
ਉਹ ਬਾਈ, ਚਾਹੁੰਦਾ ਤਾਂ ਹੁਣ ਮੈਂ ਵੀ ਵੀ ਪੜ੍ਹਾਈ ਇਹਦੀ ਖਤਮ ਹੋ ਗਈ, ਰਿਸ਼ਤਾ ਕਰ ਦਈਏ।
ਹਾਂ।
ਮੈਂ ਇਹਦੇ ਨਾਲ ਗੱਲਬਾਤ ਕਰ ਲਾਂ, ਅਸ਼ਮੀਤ ਨਾਲ ਗੱਲਬਾਤ ਕਰਕੇ ਮੈਂ ਤੁਹਾਨੂੰ ਦੱਸ ਦੂੰਗਾ ਫਿਰ।
ਹਾਂ, ਉਹ ਤਾਂ ਅਸ਼ਮੀਤ ਨੂੰ ਕੀ ਪੁੱਛਣਾ, ਇਹ ਤਾਂ ਨਿਆਣੀ ਹੈ, ਗੱਲਬਾਤ ਤਾਂ ਸਾਰੀ ਤੈਂ ਕਰਨੀ ਹੈ।
ਉਹ ਨਹੀਂ ਬਾਈ, ਫਿਰ ਵੀ ਬੱਚਿਆਂ ਨੂੰ ਪੁੱਛਣ ਦਾ ਹੱਕ ਹੈ, ਗੱਲਬਾਤ ਕਰਨੀ ਚਾਹੀਦੀ ਹੈ ਬੱਚਿਆਂ ਨਾਲ।
ਹਾਂ ਚਲ ਉਹ ਤਾਂ ਤੂੰ ਪੁੱਛ ਲਈ, ਤੇ ਪਰ ਤੂੰ ਇਹ ਤੇ ਗੱਲ ਤੇ ਗੌਰ ਕਰੀ।
ਕੋਈ ਗੱਲ ਨਹੀਂ।
ਜ਼ਮਾਨਾ ਮਾੜਾ ਹੈ, ਜਿਹੜਾ ਕੰਮ ਹੋ ਜੇ ਨਾ ਉਹਦੇ ਵਰਗੀ ਰੀਸ ਨਹੀਂ।
ਕੋਈ ਹਾਂ, ਮੈਂ ਵੀ ਚਾਹੁੰਦਾ ਵੀ ਆਪਦੇ ਘਰੇ ਬਸੇ ਰਸੇ ਬੱਚਾ ਖੁਸ਼ ਰਵੇ, ਪਰ ਹੁਣ ਮੈਨੂੰ ਥੋੜਾ ਜਿਹਾ ਉਹਦੇ ਨਾਲ ਗੱਲਬਾਤ ਆ ਬੈਠਣਾ ਪੈਣਾ ਦੋ ਮਿੰਟਾਂ ਨਾ, ਆਪਾਂ ਧੱਕਾ ਨਹੀਂ ਕਰ ਸਕਦੇ ਬੱਚਿਆਂ ਨਾਲ, ਜ਼ਮਾਨਾ ਭਾਈ ਖਤਰਨਾਕ ਹੈ, ਫਿਰ ਬੱਚੇ ਕਹਿੰਦੇ ਨੇ ਸਾਡੀ ਰਾਏ ਨਹੀਂ ਲੈਤੀ ਹਨਾ, ਤਾਂ ਕਰਕੇ ਹੈਗਾ।
ਹਾਂ। ਹਾਂ। ਹਾਂ, ਇਹ ਤਾਂ ਖੈਰ ਠੀਕ ਹੈ।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਅਹ, ਦੱਸ ਦੂੰਗਾ ਦੋ ਚਾਰ ਦਿਨਾਂ ਦੇ ਵਿੱਚ, ਲੰਘਦੇ ਟੱਪਦੇ ਤੁਸੀਂ ਆ ਜਾਓ, ਠੀਕ ਹੈ?
ਠੀਕ ਹੈ। ਹਾਂ, ਮੈਂ ਤਾਂ ਨਾ ਨਾ ਚਾਹ ਤਾਂ ਮੈਂ ਪੀਣੀ ਨਹੀਂ, ਬਸ ਜਿਉਂਦੇ ਰਹੋ।
ਚਾਹ ਪਾਣੀ ਤਾਂ ਬਣਵਾ ਲੈਂਦੇ ਆ, ਦੋ ਮਿੰਟ ਲੱਗਣਗੇ। ਹੂੰ।
ਤੇ ਪਰ ਇਹ ਤੇ ਤੂੰ ਗੌਰ ਕਰੀ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਇਹ ਤਾਂ ਸਿਆਣੀ ਆ, ਐ ਨਹੀਂ।
ਹਾਂ, ਨਾਲੇ ਮਾੜਾ ਜਿਹਾ ਸਮਝਾ ਕੇ ਰੱਖਿਆ ਕਰ ਕੁੜੀ ਨੂੰ। ਹਾਂ, ਧੀ ਦਾ ਧੰਨ ਆ, ਇੰਨਾ ਨਹੀਂ ਜਮਾਈ ਦਾ ਹੁੰਦਾ।
ਹਾਂ, ਉਹਦਾ ਠੀਕ ਹੈ, ਉਹਦਾ ਠੀਕ ਹੈ ਹਨਾ।
ਧੀਆਂ ਤੇ ਤਾਂ ਮਾੜਾ ਮੋਟਾ ਕੰਟਰੋਲ ਹੀ ਹੁੰਦਾ ਹੈ।
ਹਾਂ, ਇਹ ਤਾਂ ਗੱਲ ਠੀਕ ਹੈ, ਤਾਂ ਠੀਕ ਹੈ।
ਹਾਂ, ਚੱਲ ਠੀਕ ਹੈ, ਤੂੰ ਕਰੀ ਗੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰੂੰਗਾ।
ਹਾਂ, ਸਰਸਰੀ ਨਾ ਸਮਝੀ ਮੇਰੀ ਗੱਲ ਦੀ।
ਨਾ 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 ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਚੰਗਾ।
ਮੈਂ ਦਿੰਨਾ ਤੁਹਾਨੂੰ ਸੁਨੇਹਾ ਦੋ ਦਿਨਾਂ ਚ।
ਉਹ ਕੀ ਆ ਯਾਰ, ਇਹ ਵੀ ਰੋਜ਼ ਹੀ ਲੇਟ ਹੋ ਜਾਂਦਾ। ਓਏ ਆ ਗਈ ਤੂੰ ਅੱਜ?
ਤੇ ਹੋਰ ਕੀ ਹੋਇਆ, ਮੂੰਹ ਕਾਹਤੋਂ ਬਣਿਆ?
ਉਹ ਅੱਜ ਫੇਰ ਲੇਟ ਹੋ ਗਈ ਯਾਰ ਤੂੰ, ਤੇਰਾ ਰੋਜ਼ ਦੀ ਕੰਮ ਹੋ ਗਿਆ ਇਹ।
ਯਾਰ ਫੇਰ ਕੀ ਹੋ ਗਿਆ, ਇੱਕ ਦੋ ਮਿੰਟ ਹੀ ਲੇਟ ਆ। ਤੂੰ ਹਰ ਵਾਰੀ ਏਦਾਂ ਕਰਦਾ ਹੈ। ਨਾਲੇ ਪਹਿਲਾਂ ਕਿਉਂ ਆਉਣਾ ਇੰਨੀ ਛੇਤੀ?
ਉਹ ਬਸ ਆ ਕਾਲਜ ਹੁਣ ਖੇਤੀ ਲੱਗਣ ਲੱਗ ਗਿਆ, ਰੋਜ਼ ਦਾ ਆਉਣਾ ਜਾਣਾ ਗਾ। ਨਾਲ ਇੱਕ ਗੱਲ ਕਰਨੀ ਸੀ ਹੁਣ ਯਾਰ, ਆਪਾਂ ਘਰੇ ਰਿਸ਼ਤੇ ਦੀ ਗੱਲ ਨਾ ਕਰ ਲਈਏ, ਕਿੰਨਾ ਟਾਈਮ ਹੋ ਗਿਆ ਹੁਣ ਆਪਾਂ ਨੂੰ।
ਓਹੋ, ਕੱਲ ਵੀ ਹੋ ਜੂਗੀ, ਐਡੀ ਕਿਹੜੀ ਕਾਹਲ ਹੈ ਤੈਨੂੰ?
ਉਹ ਕਾਲ ਤਾਂ ਕੋਈ ਨਹੀਂ ਗੀ, ਬਾਈ ਡਰ ਲੱਗਦਾ ਰਹਿੰਦਾ ਯਾਰ, ਕਈ ਵਾਰ ਤੇਰੇ ਘਰੇ ਕੋਈ ਰਿਸ਼ਤਾ ਆ ਗਿਆ, ਤੇਰੇ ਡੈਡੀ ਤੈਨੂੰ ਉੱਥੇ ਰਿਸ਼ਤਾ ਨਾ ਕਰ ਦੇਣ।
ਲੈ, ਐ ਕਿਵੇਂ ਰਿਸ਼ਤਾ ਕਰ ਦੇਣਗੇ? ਮੇਰੇ ਤੋਂ ਬਗੈਰ ਨਹੀਂ ਉਹ ਕਿਤੇ ਰਿਸ਼ਤਾ ਕਰਦੇ ਮੇਰਾ।
ਉਹ ਭਾਵੇਂ ਨਹੀਂ ਕਰਦੇਗੇ, ਮੰਨਿਆ ਯਾਰਾ ਤੂੰ ਉਹਨਾਂ ਦੀ ਲਾਡਲੀ ਆ ਬਥੇਰੀ, ਫਿਰ ਵੀ ਕੋਈ ਪਤਾ ਨਹੀਂ ਹੁੰਦਾ ਹੈਗਾ ਸਮਾਂ ਕਦੋਂ ਗੇਮ ਖੇਡ ਜੇ।
ਯਾਰ ਤੈਨੂੰ ਪਤਾ ਤਾਂ ਹੈ ਮੇਰੀ ਮੰਮੀ ਨਹੀਂ ਹੈਗੀ, ਡੈਡੀ ਨੇ ਹੀ ਮੈਨੂੰ ਪਾਲਿਆ ਤੇ ਮੇਰੇ ਸਾਰੇ ਸ਼ੌਂਕ ਡੈਡੀ ਨੇ ਹੀ ਪੂਰੇ ਕੀਤੇ ਨੇ। ਤੈਨੂੰ ਲੱਗਦਾ ਡੈਡੀ ਮੇਰੀ ਖੁਸ਼ੀ ਤੋਂ ਬਗੈਰ ਕਿਤੇ ਹੋਰ ਰਿਸ਼ਤਾ ਕਰ ਦੇਣਗੇ? ਐਦਾਂ ਕਦੇ ਵੀ ਨਹੀਂ ਹੋ ਸਕਦਾ।
ਓਏ ਐਸ਼ਾ, ਇਹ ਗੱਲ ਤਾਂ ਤੇਰੀ ਮੰਨਦਾ ਗਾ ਮੈਂ, ਫਿਰ ਵੀ ਇੱਕ ਵਾਰ ਯਾਰ ਉਹਨਾਂ ਨਾਲ ਰਿਸ਼ਤੇ ਦੀ ਗੱਲ ਕਰਕੇ ਰੱਖ, ਕੱਲ੍ਹ ਨੂੰ ਆਪਣਾ ਵਿਆਹ ਤਾਂ ਹੋਣਾ ਹੀ ਹੈਗਾ ਫਿਰ ਵੀ।
ਉਹ ਹਾਂ, ਮੈਂ ਕਰ ਲੂੰ ਆਪੇ ਗੱਲ, ਤੂੰ ਐਵੇਂ ਟੈਨਸ਼ਨ ਲੈਨਾ।
ਚੱਲ ਹੁਣ ਕਾਲਜ ਚੱਲੀਏ ਫਿਰ ਆਪਾਂ।
ਚੱਲ ਆ ਚੱਲੀਏ।
ਚੱਲ।
ਸੁਮੀਤ।
ਹਾਂਜੀ ਡੈਡੀ।
ਕੀ ਕਰਦਾ ਸੀ ਪੁੱਤ?
ਅ, ਮੈਂ ਤਾਂ ਕੁਛ ਨਹੀਂ, ਬੈਠੀ ਸੀ, ਤੁਸੀਂ ਦੱਸੋ।
ਆਹ,
ਤੇ ਨਾਲੇ ਕੰਮ ਵਾਲੀ ਚਲੀ ਗਈ?
ਹਾਂ ਪੁੱਤ, ਉਹ ਸਾਰਾ ਕੰਮ ਨਿਬੇੜ ਗਈ, ਆਟਾ ਉਟਾ ਗੁੰਨ ਗਈ, ਪੰਦਰਾਂ ਮਿੰਟ ਪਹਿਲੇ ਹੀ ਗਈ ਉਹ।
ਅੱਛਾ, ਠੀਕ ਹੈ।
ਤੇ ਨਾਲੇ ਤੇਰੀ ਤਾਈ ਆਈ ਸੀ ਪੁੱਤ।
ਤਾਈ ਆਈ ਸੀਗੀ?
ਹਾਂ।
ਮੈਨੂੰ ਉਠਾ ਦੇਣਾ ਸੀਗਾ।
ਉਹ ਮੈਂ ਆਖਿਆ ਚੱਲ ਕਾਹਨੂੰ ਉਠਾਉਣਾਗਾ ਮੈਂ, ਵੀ ਚੱਲ ਅੰਦਰ ਬੈਠੀ ਹੋਣੀ, ਉਹ ਰਿਸ਼ਤੇ ਦੀ ਗੱਲ ਕਰਦੀ ਸੀਗੀ।
ਡੈਡੀ, ਤਾਈ ਕਦੇ ਬਿਨਾਂ ਕੰਮ ਤੋਂ ਵੀ ਆਂਦੀ ਹੈ? ਜਦੋਂ ਆਂਦੀ ਹੈ ਰਿਸ਼ਤਾ ਹੀ ਲੈ ਕੇ ਆਉਂਦੀ ਹੈ, ਉਹਨੂੰ ਕੋਈ ਹੋਰ ਕੰਮ ਹੈਗਾ?
ਉਹ ਮੇਰੇ ਪੁੱਤਰਾ, ਹੁਣ ਤੇਰਾ ਰਿਸ਼ਤਾ ਤਾਂ ਕਰਨੀ ਹੈ, ਤੂੰ ਐਡਾ ਵੱਡਾ ਹੋ ਗਿਆ, ਹੁਣ ਤੇਰਾ ਵਿਆਹ ਨਹੀਂ ਕਰਨਾ ਭਲਾ?
ਡੈਡੀ, ਤੁਹਾਨੂੰ ਸਭ ਪਤਾ ਹੈ ਵੀ ਮੈਂ ਹਲੇ ਵਿਆਹ ਨਹੀਂ ਕਰਾਉਣਾ, ਫੇਰ ਉਹੀ ਗੱਲਾਂ।
ਹਾਂ। ਉਹ ਤੇ ਜਦੋਂ ਧੀ ਪੁੱਤ ਜਵਾਨ ਹੋ ਜੇ ਨਾ, ਮਾਂ ਪਿਓ ਨੂੰ ਹੁੰਦਾ ਹੈ ਵੀ ਵਧੀਆ ਰਿਸ਼ਤਾ ਮਿਲ ਜੇ। ਵਧੀਆ ਰਿਸ਼ਤਾ ਦੱਸ ਰਹੀ ਸੀਗੀ, ਘਰ-ਬਾਰ ਵਧੀਆ ਹੈਗਾ, ਜ਼ਮੀਨ ਜਾਇਦਾਦ ਬਹੁਤ ਵਧੀਆ, ਕਹਿੰਦੀ ਸਾਰਾ ਕੁਝ ਵਧੀਆ ਪੁੱਤ।
ਡੈਡੀ, ਉਹ ਤਾਂ ਹਰ ਵਾਰੀ ਦੱਸਦੀ ਹੈ, ਕੋਈ ਨਵੀਂ ਗੱਲ ਹੈਗੀ ਹੈ ਤੁਹਾਡੇ ਕੋਲੇ? ਜਦੋਂ ਦੇਖੋ ਰਿਸ਼ਤਾ ਲੈ ਕੇ ਆ ਜਾਂਦੀ ਹੈ ਸਾਡੇ ਕੋਲੇ।
ਉਹ ਬਾਂਦਰੀ ਜੀ, ਕਰਨਾ ਤਾਂ ਹੈਗੀ ਹੈ ਤੇਰਾ ਰਿਸ਼ਤਾ, ਅੱਜ ਨਹੀਂ ਤਾਂ ਕੱਲ ਨੂੰ ਕਰਨਾ ਤਾਂ ਹੈਗਾ, ਕਿ ਨਹੀਂ ਕਰਾਉਣਾ?
ਡੈਡੀ, ਮੈਂ ਨਹੀਂ ਕਰਾਉਣਾ।
ਇਹ ਨਿਆਣੇ ਵੀ ਨਾ ਜਮੇ ਨਹੀਂ ਸਮਝਦੇ ਵੀ ਕਮਲੀਏ, ਅੱਜ ਨਹੀਂ ਤਾਂ ਕੱਲ ਤੇਰਾ ਰਿਸ਼ਤਾ ਕਰਨੀ ਕਰਨਾ, ਇਹ ਤਾਂ ਕਰਾਉਣੀ ਪੈਣਾ। ਨਾਲੇ ਕੌਣ ਆਪਣੀ ਧੀ ਪੁੱਤ ਨੂੰ ਰੱਖ ਸਕਦਾ ਹੈਗਾ ਵਿਆਹ ਤੋਂ ਬਿਨਾਂ? ਨਾਲੇ ਧੀਆਂ ਨੂੰ ਤਾਂ ਤੋਰ ਨਹੀਂ ਪੈਂਦਾ ਗਾ। ਚੱਲ ਉਹਨੂੰ ਮਨਾਉਣਾ, ਮੂੰਹ ਬਣਾ ਕੇ ਬਹਿ ਗਈ ਹੋਣੀ।
Ashmeet,
Daddy ਚੱਲ ਜਾਓ ਇੱਥੋਂ ਦੀ।
ਤੂੰ ਗੁੱਸਾ ਕਿਹੜੀ ਗੱਲ ਦਾ ਕੀਤਾ ਪੁੱਤ? ਫੇਰ ਕੀ ਹੋ ਗਿਆ ਜੇ ਮੈਂ ਰਿਸ਼ਤੇ ਦੀ ਗੱਲ ਤੋਰ ਲਈ? ਇਹ ਚ ਮਾੜਾ ਕੀ ਹੋ ਗਿਆ ਪੁੱਤ, ਮੈਨੂੰ ਐਂ ਦੱਸ।
ਡੈਡੀ ਡੈਡੀ ਤੁਹਾਨੂੰ ਸਭ ਪਤਾ ਵੀ ਮੈਂ ਹਲੇ ਵਿਆਹ ਨਹੀਂ ਕਰਾਉਣਾ, ਫੇਰ ਉਹੀ ਗੱਲਾਂ।
ਉਹ ਪੁੱਤ ਮਾਂ ਪਿਓ ਨੂੰ ਤਾਂ ਹੁੰਦੀ ਆ ਵੀ ਧੀ ਪੁੱਤ ਦਾ ਵਿਆਹ ਕਰੀਏ, ਰਿਸ਼ਤਾ ਲੱਭ ਜੇ। ਹੁਣ ਵਧੀਆ ਰਿਸ਼ਤਾ ਲੱਭ ਰਿਹਾ ਸੀਗਾ, ਹੁਣ ਮੈਨੂੰ ਫਿਕਰ ਨਹੀਂ ਹੈਗਾ ਤੇਰਾ। ਤੈਨੂੰ ਮੁੰਡਿਆਂ ਵਾਂਗੂ ਪਾਲਿਆ ਪੁੱਤ ਮੈਂ। ਹੁਣ ਮੈਂ ਚਾਹੁੰਦਾ ਨਹੀਂ ਵੀ ਮੇਰੀ ਧੀ ਚੰਗੇ ਘਰ ਜਾਵੇ।
ਡੈਡੀ
ਕਿਹੜਾ ਮਾਂ ਪਿਓ ਨੂੰ ਚਾਹੁੰਦਾ ਵੀ ਹਰੇਕ ਦੀ ਧੀ ਚੰਗੇ ਘਰ ਜਾਵੇ, ਵਧੀਆ ਮੁੰਡਾ ਮਿਲੇ।
ਡੈਡੀ ਮੈਂ ਨਹੀਂ ਕਰਾਉਣਾ ਬਸ ਵਿਆਹ। ਬਾਰ-ਬਾਰ ਮੇਰੇ ਤੋਂ ਨਾ ਇੱਕ ਗੱਲ ਨਾ ਲੈ ਕੇ ਆਇਆ ਕਰੋ,
ਜੇ ਕੋਈ ਹੋਰ ਗੱਲ ਆ ਪੁੱਤ ਮੈਨੂੰ ਦੱਸ ਦੇ, ਕੀ ਗੱਲ ਹੈ ਦੱਸ।
ਪਰ ਤੁਸੀਂ ਮਨਾ ਨਹੀਂ ਕਰੋਗੇ।
ਮੈਂ ਤੇਰੀ ਗੱਲ ਨੂੰ ਮਨਾ ਕੀਤਾ ਕਿਸੇ ਨੂੰ? ਦੱਸ ਮੈਨੂੰ। ਹੁਣ ਤੱਕ ਜੋ ਤੈਂ ਕਿਹਾ ਉਹੀ ਕਰਿਆ, ਤੂੰ ਦੱਸ ਮੈਨੂੰ ਕੀ ਗੱਲ ਹੈ।
ਡੈਡੀ ਮੇਰੇ ਕਾਲਜ 'ਚ ਨਾ ਇੱਕ ਮੁੰਡਾ ਪੜ੍ਹਦਾ ਸੀਗਾ ਤੇ ਮੈਨੂੰ ਬੜਾ ਵਧੀਆ ਲੱਗਦਾ, ਮੈਂ ਨਾ ਵਿਆਹ ਕਰਾਉਣਾ ਚਾਹੁੰਦੀ ਹਾਂ।
ਉਹ ਬੱਲੇ, ਇੰਨੀ ਸਿਆਣੀ ਹੋ ਗਈ ਮੇਰੀ ਧੀ, ਰਿਸ਼ਤੇ ਆਪ ਲੱਭਣ ਲੱਗੀ ਹੁਣ, ਆਪ ਲੱਭ ਲਿਆ।
ਡੈਡੀ ਨਾਲੇ ਵੈਸੇ ਵੀ ਦੇਖੋ ਜ਼ਮਾਨਾ ਕਿੰਨਾ ਅੱਗੇ ਹੋ ਗਿਆ, ਫਿਰ ਕੀ ਹੋ ਗਿਆ?
ਉਹ ਤਾਂ ਗੱਲ ਠੀਕ ਆ ਪੁੱਤ, ਕੋਈ ਮਾੜੀ ਗੱਲ ਨਹੀਂ, ਚੰਗਾ ਹਮ ਸਫਰ ਲੱਭ ਲੇ, ਕੋਈ ਮਾੜੀ ਗੱਲ ਨਹੀਂ।
ਡੈਡੀ ਹੁਣ ਮੇਰੀ ਗੱਲ ਸੁਣੋ, ਜਿੱਥੇ ਤੁਸੀਂ ਮੇਰਾ ਰਿਸ਼ਤਾ ਕਰੋਗੇ, ਮੰਨ ਲਓ ਵੀ ਕੱਲ੍ਹ ਨੂੰ ਅਗਲੇ ਕੁਛ ਨਾ ਕੁਛ ਕਰਨ, ਮਾਰ ਪਿੱਟਣ ਕਰਨ ਮੇਰੇ ਨਾਲ, ਮੈਂ ਖੁਸ਼ ਰਹਿ ਲੂੰਗੀ ਫਿਰ? ਫਿਰ ਤੁਸੀਂ ਰਾਜੀ ਰਹੋਗੇ?
ਉਹ ਚਲੋ ਸਾਰੀਆਂ ਗੱਲਾਂ ਛੱਡ ਤੂੰ, ਠੀਕ ਹੈ ਨਾ? ਮੈਂ ਤੇਰੀ ਤਾਈ ਨੂੰ ਜਵਾਬ ਦੇ ਦੇਣਾ, ਠੀਕ ਹੈ? ਹੁਣ ਤਾਂ ਖੁਸ਼ ਹੈ ਨਾ? ਜਿੱਥੇ ਹਾਂ ਸੱਚੀ, ਜਿੱਥੇ ਤੂੰ ਕਹਿਣੀ ਆ ਤੇਰਾ ਰਿਸ਼ਤਾ ਉੱਥੇ ਹੀ ਕਰ ਦਿੰਦੇ ਆ, ਠੀਕ ਹੈ?
ਸੱਚੀ ਡੈਡੀ? ਠੀਕ ਹੈ ਡੈਡੀ, ਮੈਂ ਨਾ ਉਹ ਮੁੰਡੇ ਨਾਲ ਗੱਲ ਕਰਦੀ ਹਾਂ, ਤੁਸੀਂ ਮਿਲ ਲਿਓ ਤੁਹਾਨੂੰ।
ਹਾਂ ਮੈਂ ਮਿਲ ਲੂੰਗਾ, ਪਰ ਸ਼ਰਤ ਹੈ ਇੱਕ, ਮੈਂ ਘਰ-ਬਾਰ ਦੇਖੂੰਗਾ, ਸਾਰਾ ਪਤਾ ਕਰੂੰਗਾ, ਠੀਕ ਹੈ? ਜੇ ਆਪਣੇ ਯੋਗ ਹੋਇਆ, ਨਸ਼ਾ ਪੱਤਾ ਨਾ ਕਰਦਾ ਹੋਇਆ ਤਾਂ ਪੱਕਾ।
ਡੈਡੀ ਉਹ ਕੁਛ ਨਹੀਂ ਖਾਂਦਾ ਪੀਂਦਾ, ਨਾਲੇ ਉਹਨਾਂ ਦੀ ਜ਼ਮੀਨਾਂ ਵੀ ਹੈਗੀ ਹੈ, ਮੁੰਡਾ ਵਧੀਆ ਹੈ, ਤੁਹਾਨੂੰ ਝੱਟ ਪਸੰਦ ਆ ਜਾਊਗਾ।
ਬਸ ਠੀਕ ਹੈ ਪੁੱਤ, ਮੈਨੂੰ ਹੋਰ ਕੀ ਚਾਹੀਦਾ? ਲੈ ਮੈਨੂੰ ਤਾਂ ਨਹੀਂ ਲੱਭਣਾ ਪੈਣਾ, ਜਾਣਾ ਪੈਣਾ, ਹੁਣ ਮੇਰੀ ਧੀ ਨੇ ਆਪਣੇ ਆਪ ਲੱਭ ਰੱਖਿਆ। ਚੱਲ ਉੱਠ, ਨਾਲੇ ਰੋਟੀ ਤੂੰ ਖਾ ਲੈ ਤੇ ਨਾਲੇ ਮੈਨੂੰ ਪਾ ਕੇ ਲੈ ਕੇ ਆ, ਠੀਕ ਹੈ?
ਠੀਕ ਹੈ ਡੈਡੀ।
ਆਹ ਗੱਲ ਸੀ ਵੀ ਤੂੰ ਮਰ ਜਾਣੀ, ਮੈਨੂੰ ਪਹਿਲਾਂ ਦੱਸ ਦੇ। ਇਹਦੇ ਵਿੱਚ ਕੀ ਗੱਲ ਹੈ? ਜੇ ਤੈਨੂੰ ਮੁੰਡਾ ਪਸੰਦ ਆ ਮੈਂ ਕਰ ਦੂੰ ਰਿਸ਼ਤਾ। ਚੱਲ ਵਧੀਆ ਹੋਇਆ, ਸ਼ੁਕਰ ਹੈ। ਮੈਨੂੰ ਪਤਾ ਵੀ ਕੋਈ ਮਾੜਾ ਤਾਂ ਲੱਭੇ ਨਹੀਂ ਹੋਣਾ, ਚੰਗਾ ਲੱਭਿਆ ਹੋਣਾ। ਚਲੋ ਦੇਖਦੇ ਹਾਂ ਕੀ ਬਣਦਾ।
ਲੈ ਘਰੇ ਹੀ ਆ ਬਾਈ ਤਾਂ, ਬੈਠਾ ਹੀ ਆ ਘਰੇ।
ਆਜੋ ਆਜੋ ਭਾਈ, ਆਜੋ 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 ਬਾਈ, ਆ ਕੁਰਸੀ ਚੱਕ ਲਓ, ਨੇੜੇ ਕਰ ਲਓ ਕੁਰਸੀ।
ਹਾਏ ਭਾਈ, ਹੋਰ ਬਾਈ ਠੀਕ ਹੈ?
ਸਾਰਾ ਬਾਹਲਾ ਵਧੀਆ ਬਾਈ। ਐਂ ਦੱਸੋ, ਚਾਹ ਪੀਵੋਗੇ ਪਾਣੀ ਪੀਵੋਗੇ ਪਹਿਲਾਂ?
ਨਾ ਕੁਛ ਨਹੀਂ ਪੀਂਦੇ, ਤੇ ਮੈਂ ਤਾਂ ਮੈਂ ਕਿਹਾ ਤੁਸੀਂ ਬੁਲਾਇਆ ਸੀਗਾ, ਚਲ ਮੈਂ ਜਾ ਆਵਾਂ।
ਉਹ ਹਾਂ ਬਾਈ, ਉਹ ਤਾਂ ਮੈਂ ਰਿਸ਼ਤੇ ਬਾਰੇ ਗੱਲ ਕਰਨੀ ਸੀ, ਜਿਹੜੀ ਤੇਰੇ ਨਾਲ ਰਿਸ਼ਤੇ ਦੀ ਗੱਲ ਕੀਤੀ ਸੀਗੀ, ਉਹ ਗੱਲ ਵਾਸਤੇ ਹੀ ਬੁਲਾਇਆ ਸੀ ਬਾਈ।
ਹਾਂ ਹਾਂ, ਅੱਛਾ, ਕੀ ਗੱਲ ਕਰਨੀ ਸੀ ਬਾਈ?
ਉਹ ਗੱਲ ਤਾਂ ਹੀ ਕਰਨੀ ਸੀ ਵੀ ਕੁੜੀ ਦਾ ਰਿਸ਼ਤਾ ਦੇਖ ਲਾ, ਪਰ ਜਦੋਂ ਮੈਂ ਕੁੜੀ ਨੂੰ ਪੁੱਛਿਆ, ਉਹ ਬਾਈ ਕਹਿੰਦੀ ਮੇਰੇ ਨਾਲ ਮੁੰਡਾ ਕੋਈ ਪੜ੍ਹਦਾ ਸੀਗਾ ਤੇ ਸਾਡਾ ਵੀ ਚਲੋ ਵਧੀਆ ਜਾਣ ਪਹਿਚਾਣ ਹੈ, ਵੀ ਡੈਡੀ ਤੁਸੀਂ ਉੱਥੇ ਹੀ ਦੇਖ ਲਓ।
ਹਾਂ,
ਫਿਰ ਮੇਰਾ ਮਨ ਮੰਨ ਗਿਆ ਬਾਈ।
ਅੱਛਾ,
ਮੈਂ ਆਖਿਆ ਅੱਜ ਕੱਲ੍ਹ ਬੱਚੇ ਜਿੱਥੇ ਕਹਿੰਦੇ ਨੇ ਭਾਈ ਕਰ ਦੋ, ਫਿਰ ਕੋਈ ਗਲਤ ਕਦਮ ਚੁੱਕ ਲੈਂਦੇ ਆ, ਫਿਰ ਵੀ ਕੋਈ ਫਾਇਦਾ ਨਹੀਂ ਗਾ ਨਾ। ਹੁਣ ਤਾਂ ਕਰਕੇ ਮੈਂ ਕਹਿੰਦਾ ਸੀਗਾ ਵੀ ਵੀ ਚਲੋ ਉੱਥੇ ਹੀ ਕਰ ਦਾਂਗੇ।
ਇਹ ਤਾਂ ਹੈ ਹੀ। ਚੱਲ ਦੇਖ ਲੈ ਬਾਈ, ਉਹ ਅੱਜ ਕੱਲ੍ਹ ਤੈਨੂੰ ਪਤਾ ਹੈ, ਜਵਾਕਾਂ ਨੂੰ ਕੀ ਪਤਾ ਹੁੰਦਾ ਹੈ, ਨਿਆਣੇ ਨੇ। ਤੇ ਆਹ ਰਿਸ਼ਤਾ ਵਧੀਆ ਸੀ ਜਿਹੜਾ ਤੈਨੂੰ ਮੈਂ ਦਿਖਾਇਆ ਸੀ।
ਉਹ ਤਾਂ ਗੱਲ ਤੇਰੀ ਠੀਕ ਆ ਬਾਈ, ਪਰ ਮੈਂ ਐਂ ਕਰਦਾ, ਇੱਕ ਵਾਰੀ ਮੈਂ ਮੁੰਡਾ ਦੇਖ ਕੇ ਆਊਂਗਾ ਤੇ ਘਰ-ਬਾਰ ਦੇਖ ਕੇ ਆਊਂਗਾ, ਪੁੱਛ ਪੜਤਾਲ ਕਰੂੰਗਾ।
ਅੱਛਾ,
ਜੇ ਤਾਂ ਵਧੀਆ ਹੋਇਆ ਠੀਕ ਹੈ, ਜੇ ਮੈਨੂੰ ਫਿੱਟ ਨਾ ਬੈਠਿਆ ਫਿਰ ਮੈਂ ਤੁਹਾਨੂੰ ਕਹਿ ਦੂੰਗਾ, ਆਪੇ ਹੀ ਰਿਸ਼ਤਾ ਦੇਖ ਲਾਂਗੇ ਹਨਾ।
ਠੀਕ ਹੈ, ਠੀਕ ਹੈ, ਫਿਰ ਹਾਂ ਕਰ ਲਓ।
ਐਂ ਕਰਾਂਗੇ ਆਪਾਂ, ਐਂ ਕਰਾਂਗੇ ਨਾ।
ਹਾਂ, ਬਾਕੀ ਆਪਦਾ ਸੋਚ ਸਮਝ ਕੇ ਵੀ ਦੇਖ ਕੇ।
ਨਾ ਨਾ ਪੂਰਾ ਸੋਚ ਸਮਝ ਕੇ ਕਰੂੰਗਾ।
ਹੋਰ ਹੁਣ ਬੱਚਿਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਹੁੰਦਾ,
ਬਿਲਕੁਲ ਸਹੀ ਗੱਲ ਆ। ਆਹੋ
ਅੱਜ ਕੱਲ੍ਹ ਬੱਚੇ ਆ ਇੱਕ ਦੂਜੇ ਨੂੰ ਪਸੰਦ ਤਾਂ ਕਰਨ ਲੱਗ ਜਾਂਦੇ ਨੇ, ਅੱਗਾ ਪਿੱਛਾ ਕੁਛ ਨਹੀਂ ਦੇਖਦੇ।
ਹਮ, ਹਾਂ ਗੱਲ ਤੇਰੀ ਸਹੀ ਆ ਭਾਈ, ਪਰ ਮੈਂ ਬੈਠਾਗਾ, ਮੈਂ ਹੁਣ ਐਂ ਥੋੜੀ ਕਰ ਦੂੰਗਾ, ਮੈਂ ਪੂਰਾ ਦੇਖ ਪਰਖ ਕੇ ਕਰੂੰਗਾ ਸਾਰਾ, ਦੇਖਾਂ ਚੰਗਾ ਖਾਨਦਾਨ ਹੋਇਆ ਤਾਂ ਕਰਾਂਗੇ ਭਾਈ।
ਹਾਂ ਹਾਂ ਹਾਂ,
ਮੁੰ ਨਹੀਂ ਨਹੀਂ ਪੂਰੀ ਕਰੂੰਗਾ, ਪੂਰੀ ਕਰੂੰਗਾ।
ਤੇ ਆਪਦੀ ਪੁੱਛ ਪੜਤਾਲ ਸਾਰੀ ਕਰਨੀ। ਹਾਂ,
ਬਾਕੀ ਕੋਈ ਨਾ ਤੁਹਾਨੂੰ ਦੱਸਦਾ ਮੈਂ ਹਨਾ।
ਠੀਕ ਹੈ ਬਾਈ।
ਚਾਹ ਬਣਵਾ ਲੈਂਦੇ ਆ, ਕਹਿਣਾ ਕੁੜੀ ਨੂੰ, ਦੋ ਮਿੰਟ ਲੱਗਣਗੇ।
ਨਾ ਨਾ ਨਾ, ਚਾਹ ਤਾਂ ਬਸ ਬਾਈ, ਨਾ ਬਸ ਬਾਈ, ਧੰਨਵਾਦ ਤੁਹਾਡੇ।
ਅੱਛਾ ਅੱਛਾ,
ਤੇ ਬਾਕੀ ਤੂੰ ਦੇਖ ਕੇ ਫਿਰ ਮੈਨੂੰ ਦੱਸ ਦੀ।
ਕੋਈ ਨਾ ਕੋਈ ਨਾ ਬਾਈ, ਮੈਂ ਜਲਦੀ ਦੱਸ ਦੂੰਗਾ, ਠੀਕ ਹੈ।
ਹਾਂ, ਤੇ ਉਹ ਤਾਂ ਨਾ ਪਰਿਵਾਰ ਬਾਹਲਾ ਹੀ ਵਧੀਆ ਸਾਡੇ ਰਿਸ਼ਤੇਦਾਰਾਂ ਦਾ ਤਾਂ, ਉਹ ਮੈਥੋਂ ਬਾਹਰ ਨਹੀਂ ਹੈਗੇ।
ਅੱਛਾ ਅੱਛਾ, ਚਲੋ ਚਲੋ ਠੀਕ ਹੈ, ਕੋਈ ਗੱਲ ਨਹੀਂ, ਬਸ ਠੀਕ ਹੈ ਬਾਈ, ਕੋਈ ਗੱਲ ਨਹੀਂ, ਮੈਂ ਦੇਖ ਕੇ ਦੱਸ ਦੂੰ ਤੁਹਾਨੂੰ, ਠੀਕ।
ਹਾਂ, ਤੇ ਨਹੀਂ ਫਿਰ ਆਪਾਂ ਉੱਥੇ ਕਰ ਦਿਆਂਗੇ। ਹਾਂ, ਚੰਗਾ ਬਾਈ, ਠੀਕ।
ਓਕੇ ਬਾਈ, ਠੀਕ ਹੈ।